ਇਸ CCTV ਨੂੰ ਧਿਆਨ ਦੇ ਨਾਲ ਦੇਖਿਓ। CCTV ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਕਿਵੇਂ ਕਲੋਨੀ ਜਿਹੜੀ ਹੈ ਸਲੇਮ ਟਾਬਰੀ ਹੈ ਤੇ ਨਸ਼ੇੜੀ ਨੇ ਘਰ ਦੇ ਬਾਹਰ ਖੜੀ ਜਿਹੜੀ ਹੈ ਬਾਈਕ ਜਿਹੜੀ ਆ ਉਸ ਨੂੰ ਚੋਰੀ ਕਰ ਲਿਆ। ਪੰਜਾਬ ਦੇ ਵਿੱਚ ਲਗਾਤਾਰ ਇਦਾਂ ਦੀਆਂ ਘਟਨਾਵਾਂ ਆਉਂਦੀਆਂ ਨੇ। ਕਈ ਪਿੰਡ ਤਾਂ ਇਦਾਂ ਦੇ ਨੇ ਜਿਹੜੇ ਕਿ ਇੱਥੋਂ ਤੱਕ ਪਰੇਸ਼ਾਨ ਨੇ ਕਿ ਉਹਨਾਂ ਦੇ ਛੱਤਾਂ ਦੇ ਉੱਤੇ ਲੱਗੀਆਂ ਡਿਜੀਟਲ ਛਤਰੀਆਂ ਉਹਨਾਂ ਨੂੰ ਵੀ ਜਿਹੜੇ ਨਸ਼ੇੜੀ ਨੇ ਉਤਾਰ ਕੇ ਲੈ ਜਾਂਦੇ ਨੇ ਔਰ ਪਿੰਡਾਂ ਦੇ ਵਿੱਚ ਲੱਗੀਆਂ ਮੋਟਰਾਂ ਦੀਆਂ ਤਾਰਾਂ ਔਰ ਉਹਨਾਂ ਦੀ ਮੋਟਰ ਕਈ ਵਾਰੀ ਜਿਹੜੀ ਆ ਉਤਾਰ ਕੇ ਨਸ਼ੇੜੀ ਲੈ ਜਾਂਦੇ ਨੇ। ਫਿਲਹਾਲ ਇਸ CCTV ਦੇ ਵਿੱਚ ਧਿਆਨ ਦੇ ਨਾਲ ਦੇਖੋ ਕਿ ਕਿਵੇਂ ਨਸ਼ੇੜੀ ਜਿਹੜਾ ਆ ਆਸਾਨੀ ਦੇ ਨਾਲ ਦਾਖਲ ਹੁੰਦਾ ਆ, ਘਰ ਦੇ ਬਾਹਰ ਖੜੀ ਜਿਹੜੀ ਬਾਈਕ ਹੈ ਉਸ ਨੂੰ ਚੁਰਾਉਂਦਾ ਹੈ ਤੇ ਉਸ ਤੋਂ ਬਾਅਦ ਰਫੂ ਚੱਕਰ ਹੋ ਜਾਂਦਾ ਹੈ। ਇਸ CCTV ਨੂੰ ਧਿਆਨ ਦੇ ਨਾਲ ਦੇਖਿਓ। CCTV ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਕਿਵੇਂ ਕਲੋਨੀ ਜਿਹੜੀ ਹੈ ਸਲੇਮ ਟਾਬਰੀ ਹੈ ਤੇ ਨਸ਼ੇੜੀ ਨੇ ਘਰ ਦੇ ਬਾਹਰ ਖੜੀ ਜਿਹੜੀ ਹੈ ਬਾਈਕ ਜਿਹੜੀ ਆ ਉਸ ਨੂੰ ਚੋਰੀ ਕਰ ਲਿਆ। ਪੰਜਾਬ ਦੇ ਵਿੱਚ ਲਗਾਤਾਰ ਇਦਾਂ ਦੀਆਂ ਘਟਨਾਵਾਂ ਆਉਂਦੀਆਂ ਨੇ। ਕਈ ਪਿੰਡ ਤਾਂ ਇਦਾਂ ਦੇ ਨੇ ਜਿਹੜੇ ਕਿ ਇੱਥੋਂ ਤੱਕ ਪਰੇਸ਼ਾਨ ਨੇ ਕਿ ਉਹਨਾਂ ਦੇ ਛੱਤਾਂ ਦੇ ਉੱਤੇ ਲੱਗੀਆਂ ਡਿਜੀਟਲ ਛਤਰੀਆਂ ਉਹਨਾਂ ਨੂੰ ਵੀ ਜਿਹੜੇ ਨਸ਼ੇੜੀ ਨੇ ਉਤਾਰ ਕੇ ਲੈ ਜਾਂਦੇ ਨੇ ਔਰ ਪਿੰਡਾਂ ਦੇ ਵਿੱਚ ਲੱਗੀਆਂ ਮੋਟਰਾਂ ਦੀਆਂ ਤਾਰਾਂ ਔਰ ਉਹਨਾਂ ਦੀ ਮੋਟਰ ਕਈ ਵਾਰੀ ਜਿਹੜੀ ਆ ਉਤਾਰ ਕੇ ਨਸ਼ੇੜੀ ਲੈ ਜਾਂਦੇ ਨੇ। ਫਿਲਹਾਲ ਇਸ CCTV ਦੇ ਵਿੱਚ ਧਿਆਨ ਦੇ ਨਾਲ ਦੇਖੋ ਕਿ ਕਿਵੇਂ ਨਸ਼ੇੜੀ ਜਿਹੜਾ ਆ ਆਸਾਨੀ ਦੇ ਨਾਲ ਦਾਖਲ ਹੁੰਦਾ ਆ, ਘਰ ਦੇ ਬਾਹਰ ਖੜੀ ਜਿਹੜੀ ਬਾਈਕ ਹੈ ਉਸ ਨੂੰ ਚੁਰਾਉਂਦਾ ਹੈ ਤੇ ਉਸ ਤੋਂ ਬਾਅਦ ਰਫੂ ਚੱਕਰ ਹੋ ਜਾਂਦਾ ਹੈ। ਇਸ CCTV ਨੂੰ ਧਿਆਨ ਦੇ ਨਾਲ ਦੇਖਿਓ। CCTV ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਕਿਵੇਂ ਕਲੋਨੀ ਜਿਹੜੀ ਹੈ ਸਲੇਮ ਟਾਬਰੀ ਹੈ ਤੇ ਨਸ਼ੇੜੀ ਨੇ ਘਰ ਦੇ ਬਾਹਰ ਖੜੀ ਜਿਹੜੀ ਹੈ ਬਾਈਕ ਜਿਹੜੀ ਆ ਉਸ ਨੂੰ ਚੋਰੀ ਕਰ ਲਿਆ। ਪੰਜਾਬ ਦੇ ਵਿੱਚ ਲਗਾਤਾਰ ਇਦਾਂ ਦੀਆਂ ਘਟਨਾਵਾਂ ਆਉਂਦੀਆਂ ਨੇ। ਕਈ ਪਿੰਡ ਤਾਂ ਇਦਾਂ ਦੇ ਨੇ ਜਿਹੜੇ ਕਿ ਇੱਥੋਂ ਤੱਕ ਪਰੇਸ਼ਾਨ ਨੇ ਕਿ ਉਹਨਾਂ ਦੇ ਛੱਤਾਂ ਦੇ ਉੱਤੇ ਲੱਗੀਆਂ ਡਿਜੀਟਲ ਛਤਰੀਆਂ ਉਹਨਾਂ ਨੂੰ ਵੀ ਜਿਹੜੇ ਨਸ਼ੇੜੀ ਨੇ ਉਤਾਰ ਕੇ ਲੈ ਜਾਂਦੇ ਨੇ ਔਰ ਪਿੰਡਾਂ ਦੇ ਵਿੱਚ ਲੱਗੀਆਂ ਮੋਟਰਾਂ ਦੀਆਂ ਤਾਰਾਂ ਔਰ ਉਹਨਾਂ ਦੀ ਮੋਟਰ ਕਈ ਵਾਰੀ ਜਿਹੜੀ ਆ ਉਤਾਰ ਕੇ ਨਸ਼ੇੜੀ ਲੈ ਜਾਂਦੇ ਨੇ। ਫਿਲਹਾਲ ਇਸ CCTV ਦੇ ਵਿੱਚ ਧਿਆਨ ਦੇ ਨਾਲ ਦੇਖੋ ਕਿ ਕਿਵੇਂ ਨਸ਼ੇੜੀ ਜਿਹੜਾ ਆ ਆਸਾਨੀ ਦੇ ਨਾਲ ਦਾਖਲ ਹੁੰਦਾ ਆ, ਘਰ ਦੇ ਬਾਹਰ ਖੜੀ ਜਿਹੜੀ ਬਾਈਕ ਹੈ ਉਸ ਨੂੰ ਚੁਰਾਉਂਦਾ ਹੈ ਤੇ ਉਸ ਤੋਂ ਬਾਅਦ ਰਫੂ ਚੱਕਰ ਹੋ ਜਾਂਦਾ ਹੈ। ਇਸ CCTV ਨੂੰ ਧਿਆਨ ਦੇ ਨਾਲ ਦੇਖਿਓ। CCTV ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਕਿਵੇਂ ਕਲੋਨੀ ਜਿਹੜੀ ਹੈ ਸਲੇਮ ਟਾਬਰੀ ਹੈ ਤੇ ਨਸ਼ੇੜੀ ਨੇ ਘਰ ਦੇ ਬਾਹਰ ਖੜੀ ਜਿਹੜੀ ਹੈ ਬਾਈਕ ਜਿਹੜੀ ਆ ਉਸ ਨੂੰ ਚੋਰੀ ਕਰ ਲਿਆ। ਪੰਜਾਬ ਦੇ ਵਿੱਚ ਲਗਾਤਾਰ ਇਦਾਂ ਦੀਆਂ ਘਟਨਾਵਾਂ ਆਉਂਦੀਆਂ ਨੇ। ਕਈ ਪਿੰਡ ਤਾਂ ਇਦਾਂ ਦੇ ਨੇ ਜਿਹੜੇ ਕਿ ਇੱਥੋਂ ਤੱਕ ਪਰੇਸ਼ਾਨ ਨੇ ਕਿ ਉਹਨਾਂ ਦੇ ਛੱਤਾਂ ਦੇ ਉੱਤੇ ਲੱਗੀਆਂ ਡਿਜੀਟਲ ਛਤਰੀਆਂ ਉਹਨਾਂ ਨੂੰ ਵੀ ਜਿਹੜੇ ਨਸ਼ੇੜੀ ਨੇ ਉਤਾਰ ਕੇ ਲੈ ਜਾਂਦੇ ਨੇ ਔਰ ਪਿੰਡਾਂ ਦੇ ਵਿੱਚ ਲੱਗੀਆਂ ਮੋਟਰਾਂ ਦੀਆਂ ਤਾਰਾਂ ਔਰ ਉਹਨਾਂ ਦੀ ਮੋਟਰ ਕਈ ਵਾਰੀ ਜਿਹੜੀ ਆ ਉਤਾਰ ਕੇ ਨਸ਼ੇੜੀ ਲੈ ਜਾਂਦੇ ਨੇ। ਫਿਲਹਾਲ ਇਸ CCTV ਦੇ ਵਿੱਚ ਧਿਆਨ ਦੇ ਨਾਲ ਦੇਖੋ ਕਿ ਕਿਵੇਂ ਨਸ਼ੇੜੀ ਜਿਹੜਾ ਆ ਆਸਾਨੀ ਦੇ ਨਾਲ ਦਾਖਲ ਹੁੰਦਾ ਆ, ਘਰ ਦੇ ਬਾਹਰ ਖੜੀ ਜਿਹੜੀ ਬਾਈਕ ਹੈ ਉਸ ਨੂੰ ਚੁਰਾਉਂਦਾ ਹੈ ਤੇ ਉਸ ਤੋਂ ਬਾਅਦ ਰਫੂ ਚੱਕਰ ਹੋ ਜਾਂਦਾ ਹੈ।
ਇਸ CCTV ਨੂੰ ਧਿਆਨ ਦੇ ਨਾਲ ਦੇਖਿਓ। CCTV ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਕਿਵੇਂ ਕਲੋਨੀ ਜਿਹੜੀ ਹੈ ਸਲੇਮ ਟਾਬਰੀ ਹੈ ਤੇ ਨਸ਼ੇੜੀ ਨੇ ਘਰ ਦੇ ਬਾਹਰ ਖੜੀ ਜਿਹੜੀ ਹੈ ਬਾਈਕ ਜਿਹੜੀ ਆ ਉਸ ਨੂੰ ਚੋਰੀ ਕਰ ਲਿਆ। ਪੰਜਾਬ ਦੇ ਵਿੱਚ ਲਗਾਤਾਰ ਇਦਾਂ ਦੀਆਂ ਘਟਨਾਵਾਂ ਆਉਂਦੀਆਂ ਨੇ। ਕਈ ਪਿੰਡ ਤਾਂ ਇਦਾਂ ਦੇ ਨੇ ਜਿਹੜੇ ਕਿ ਇੱਥੋਂ ਤੱਕ ਪਰੇਸ਼ਾਨ ਨੇ ਕਿ ਉਹਨਾਂ ਦੇ ਛੱਤਾਂ ਦੇ ਉੱਤੇ ਲੱਗੀਆਂ ਡਿਜੀਟਲ ਛਤਰੀਆਂ ਉਹਨਾਂ ਨੂੰ ਵੀ ਜਿਹੜੇ ਨਸ਼ੇੜੀ ਨੇ ਉਤਾਰ ਕੇ ਲੈ ਜਾਂਦੇ ਨੇ ਔਰ ਪਿੰਡਾਂ ਦੇ ਵਿੱਚ ਲੱਗੀਆਂ ਮੋਟਰਾਂ ਦੀਆਂ ਤਾਰਾਂ ਔਰ ਉਹਨਾਂ ਦੀ ਮੋਟਰ ਕਈ ਵਾਰੀ ਜਿਹੜੀ ਆ ਉਤਾਰ ਕੇ ਨਸ਼ੇੜੀ ਲੈ ਜਾਂਦੇ ਨੇ। ਫਿਲਹਾਲ ਇਸ CCTV ਦੇ ਵਿੱਚ ਧਿਆਨ ਦੇ ਨਾਲ ਦੇਖੋ ਕਿ ਕਿਵੇਂ ਨਸ਼ੇੜੀ ਜਿਹੜਾ ਆ ਆਸਾਨੀ ਦੇ ਨਾਲ ਦਾਖਲ ਹੁੰਦਾ ਆ, ਘਰ ਦੇ ਬਾਹਰ ਖੜੀ ਜਿਹੜੀ ਬਾਈਕ ਹੈ ਉਸ ਨੂੰ ਚੁਰਾਉਂਦਾ ਹੈ ਤੇ ਉਸ ਤੋਂ ਬਾਅਦ ਰਫੂ ਚੱਕਰ ਹੋ ਜਾਂਦਾ ਹੈ।